ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਵਰਤ ਵਾਸਤੇ ਆਲੂ ਦੀ ਸਬਜ਼ੀ। ਦੇਖੋ ਜੀ, ਭੰਡਾਰੇ ਵਿੱਚ ਵੀ ਇਹ ਬਣਦੀ ਹੈ। ਇਹਨੂੰ ਭੰਡਾਰੇ ਵਾਲੀ ਸਬਜ਼ੀ ਵੀ ਕਹਿੰਦੇ ਆ, ਵਰਤ ਵਾਲੀ ਸਬਜ਼ੀ ਵੀ ਆਪਾਂ ਕਹਿੰਦੇ ਆ। ਇਹ ਆਪਾਂ ਦੇਸੀ ਘਿਓ ਦਾ ਆਪਾਂ 2 ਚਮਚ ਪਾਏ ਆ, 1 ਚਮਚ ਆਪਾਂ ਜੀਰੇ ਦਾ ਪਾਵਾਂਗੇ। ਜੀਰੇ ਨੂੰ ਆਪਾਂ ਥੋੜਾ ਜਿਹਾ ਆਪਾਂ ਭੁੰਨ ਲੈਣਾ। ਲਓ ਜੀ, ਜੀਰਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਪਾਉਂਦੇ ਆ ਹਰੀ ਮਿਰਚ ਤੇ ਅਦਰਕ। ਇਹਨੂੰ ਆਪਾਂ ਕੁੱਟ ਲਿੱਤਾ ਸੀ, ਇਹਨੂੰ ਆਪਾਂ ਕੁੰਡੀ ਵਿੱਚ ਕੁੱਟਿਆ। ਇਹ ਆਪਾਂ ਇਕੱਠਾ ਕੁੱਟ ਕੇ ਰੱਖ ਲਿਆ। ਅੱਧਾ ਆਪਾਂ ਪਾ ਦਿੱਤਾ, ਅੱਧਾ ਆਪਾਂ ਪੂੜੀ ਵਿੱਚ ਪਾਵਾਂਗੇ। ਨਾਲ ਆਪਾਂ ਪੂੜੀ ਵੀ ਬਣਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਟਮਾਟਰ। 2 ਟਮਾਟਰ ਪਾਏ ਆਪਾਂ। ਇਹਨੂੰ ਹੁਣ ਆਪਾਂ ਭੁੰਨ ਦਿੰਦੇ ਹਾਂ ਇੱਕ ਵਾਰੀ। ਅਦਰਕ, ਹਰੀ ਮਿਰਚ, ਟਮਾਟਰ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਆਲੂ। ਆਲੂ ਨੂੰ ਆਪਾਂ ਕੱਦੂਕਸ਼ ਕੀਤਾ ਹੈ। ਇਹ ਉਬਾਲਿਆ ਹੋਇਆ ਇੱਕ ਆਲੂ ਹੈ, ਇਹਨੂੰ ਹੁਣ ਆਪਾਂ ਕੱਦੂਕਸ਼ ਕਰ ਲਿੱਤਾ ਸੀ। ਇਹ ਆਪਾਂ ਗ੍ਰੇਵੀ ਵਾਸਤੇ ਆਪਾਂ ਕੱਦੂਕਸ਼ ਕੀਤਾ ਇੱਕ ਆਲੂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਤੜਕੇ 'ਚ ਨਮਕ। 1 ਚਮਚ ਆਪਾਂ ਨਮਕ ਦਾ ਪਾਇਆ। ਅੱਧਾ ਚਮਚ ਆਪਾਂ ਲਾਲ ਮਿਰਚ ਦੇ ਪਾਇਆ। ਇਹਨੂੰ ਹੁਣ ਆਪਾਂ ਹਿਲਾ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦਹੀਂ। ਆਹ ਦੇਖੋ, 4 ਚਮਚ ਆਪਾਂ ਦਹੀਂ ਦੇ ਲਿੱਤੇ ਆ। ਆਹ ਦੇਖੋ, ਇਹਦੇ ਵਿੱਚ ਪਾਉਂਦੇ ਆਪਾਂ ਕਸ਼ਮੀਰੀ ਮਿਰਚ।
ਆਹ ਦੇਖੋ, ਅੱਧਾ ਚਮਚ ਆਪਾਂ ਕਸ਼ਮੀਰੀ ਮਿਰਚ ਦਾ ਪਾਇਆ। ਇਹਨੂੰ ਹੁਣ ਆਪਾਂ ਦਹੀਂ ਦੇ ਵਿੱਚ ਆਪਾਂ ਮਿਕਸ ਕਰ ਦਿੰਦੇ ਹਾਂ। ਲਓ ਜੀ, ਕਸ਼ਮੀਰੀ ਲਾਲ ਮਿਰਚ ਨੂੰ ਆਪਾਂ ਦਹੀਂ ਦੇ ਵਿੱਚ ਮਿਕਸ ਕਰ ਲਿੱਤਾ। ਹੁਣ ਆਪਾਂ ਤੜਕੇ ਦੇ ਵਿੱਚ ਪਾ ਦਿੰਦੇ ਹਾਂ। ਦਹੀਂ ਵਾਲੀ ਕੌਲੀ ਦੇ ਵਿੱਚ ਆਪਾਂ ਅੱਧੀ ਕੌਲੀ ਆਪਾਂ ਪਾਣੀ ਦੀ ਲਿੱਤੀ ਹੈ, ਉਹ ਵੀ ਆਪਾਂ ਤੜਕੇ ਦੇ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਪਹਿਲਾਂ ਗੈਸ ਮੀਡੀਅਮ ਸੀ, ਹੁਣ ਆਪਾਂ ਗੈਸ ਤੇਜ਼ ਕਰਾਂਗੇ। ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਲਗਾਤਾਰ, ਕਿਉਂਕਿ ਆਪਾਂ ਦਹੀਂ ਪਾਇਆ ਵਿੱਚ। ਲਓ ਜੀ, ਤੜਕਾ ਆਪਣਾ ਤਿਆਰ ਹੋ ਚੁੱਕਾ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ, ਤਿੰਨ ਆਲੂ ਲਿੱਤੇ ਆਪਾਂ, ਇਹ ਉਬਲੇ ਹੋਏ ਆਲੂ ਹੈ, ਉਬਾਲ ਕੇ ਆਪਾਂ ਰੱਖ ਲਿੱਤਾ ਸੀ, ਤਿੰਨ ਆਲੂ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਪਾ ਦਾਂਗੇ। ਪਾਣੀ ਆਪਾਂ ਨਾਲ ਨਹੀਂ ਪਾਣਾ। ਗੈਸ ਨੂੰ ਆਪਾਂ ਮੀਡੀਅਮ ਕਰ ਦਿੰਦੇ ਹਾਂ। ਇਹਨੂੰ ਹੁਣ ਆਪਾਂ ਉੱਪਰੋਂ ਢੱਕ ਦਿੰਦੇ ਹਾਂ 5 ਮਿੰਟ ਤੱਕ। ਲਓ ਜੀ, ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਜਦੋਂ ਸਬਜ਼ੀ ਅੱਧੀ ਪੱਕ ਜਾਏ, ਉਸ ਤੋਂ ਬਾਅਦ ਆਪਾਂ ਪਾਣੀ ਪਾਣਾ। ਪਹਿਲਾਂ ਆਪਾਂ ਨਾਲ ਦੀ ਨਾਲ ਆਪਾਂ ਪਾਣੀ ਨਹੀਂ ਪਾਣਾਗਾ। ਜਦੋਂ ਆਪਾਂ ਨਾਲ ਦੀ ਨਾਲ ਆਪਾਂ ਪਾਣੀ ਪਾਉਂਦੇ ਹਾਂ, ਉਦੋਂ ਜਿਹੜੀ ਸਬਜ਼ੀ ਦੀ ਗਰੇਵੀ ਹੁੰਦੀ ਉਹ ਅਲੱਗ ਰਹਿ ਜਾਂਦੀ ਹੈ, ਆਲੂਆਂ ਦੇ ਵਿੱਚ ਫਿਰ ਮਿਕਸ ਨਹੀਂ ਹੁੰਦੀ। ਆਹ ਦੇਖੋ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ, ਬਣਦੀ ਵੀ ਟੇਸਟੀ ਹੈ। ਲਓ ਜੀ, ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ ਥੋੜਾ ਜਿਹਾ ਹੋਰ। ਹੁਣ ਆਪਾਂ ਸਬਜ਼ੀ ਨੂੰ ਢੱਕ ਦਿੰਦੇ ਹਾਂ। ਦੇਖੋ ਜੀ, ਇਹਦੇ ਵਿੱਚ ਤੁਸੀਂ ਕੋਈ ਵੀ ਚੀਜ਼ ਸਕਿਪ ਕਰਨੀ ਹੋਵੇ ਕਰ ਸਕਦੇ ਹੋ, ਚਾਹੇ ਦਹੀਂ ਹੈ, ਜਿੱਦਾਂ ਹੁਣ ਆਪਾਂ ਦਹੀਂ ਪਾਇਆ, ਕਈ ਨਹੀਂ ਵੀ ਪਸੰਦ ਕਰਦੇ, ਸਕਿਪ ਕਰਨੀ ਹੋਵੇ ਤੁਸੀਂ ਕਰ ਸਕਦੇ ਹੋ। ਕਈ ਟਮਾਟਰ ਸਕਿਪ ਕਰਦੇ ਆ। ਆਹ ਦੇਖੋ, ਜ਼ਰੂਰੀ ਨਹੀਂ ਹੈ ਆਪਾਂ ਵੀ ਮੈਂ ਸਾਰਾ ਸਮਾਨ ਪਾਇਆ ਤੁਸੀਂ ਵੀ ਪਾਣਾ, ਜਿੱਦਾਂ ਆਪਣਾ ਦਿਲ ਕਰੇ ਤੁਸੀਂ ਉਹ ਚੀਜ਼ ਨੂੰ ਸਕਿਪ ਕਰਕੇ ਬਣਾ ਸਕਦੇ ਹੋ। ਹੁਣ ਆਪਾਂ ਸਬਜ਼ੀ ਨੂੰ ਢੱਕ ਦਿੰਦੇ ਹਾਂ। ਹੁਣ ਆਪਾਂ 5-7 ਮਿੰਟ ਤੱਕ ਆਪਾਂ ਵੇਟ ਕਰਦੇ ਹਾਂ। ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਪਹਿਲਾਂ ਵੀ ਆਪਾਂ ਇੱਕ ਵਾਰੀ ਵਿੱਚ ਆਪਾਂ ਸਬਜ਼ੀ ਚੈੱਕ ਕਰ ਲਈ ਸੀ। ਆਹ ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਲਾਸਟ ਤੇ ਇਹਦੇ ਵਿੱਚ ਪਾ ਦਿੰਦੇ ਆਪਾਂ ਧਨੀਆ।
ਇਹਨੂੰ ਹੁਣ ਆਪਾਂ ਹਿਲਾ ਲਵਾਂਗੇ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਹੁਣ ਆਪਾਂ ਨਾਲ ਸਿੰਗਾੜੇ ਦੇ ਆਟੇ ਦੀਆਂ ਆਪਾਂ ਪੂੜੀਆਂ ਤਿਆਰ ਕਰਦੇ ਹਾਂ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਸਿੰਗਾੜੇ ਦੇ ਆਟੇ ਦੀ ਆਪਾਂ ਪੂੜੀ ਬਣਾਉਂਦੇ ਹਾਂ, ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਆਟਾ ਲਿੱਤਾ ਹੈ। ਆਟੇ ਦੇ ਵਿੱਚ ਹੁਣ ਆਪਾਂ ਪਾਉਂਦੇ ਹਾਂ ਧਨੀਆ। ਆਹ ਦੇਖੋ, ਧਨੀਆ ਪਾਤਾ। ਹੁਣ ਆਪਾਂ ਪਾਉਂਦੇ ਹਾਂ ਹਰੀ ਮਿਰਚ ਤੇ ਅਦਰਕ, ਇਹ ਆਪਾਂ ਕੁੱਟ ਕੇ ਰੱਖਿਆ ਹੋਇਆ ਪਹਿਲਾਂ। ਨਾਲ ਦੀ ਨਾਲ ਆਪਾਂ ਪਾਉਂਦੇ ਹਾਂ ਲਾਲ ਕੁੱਟੀ ਹੋਈ ਸੁੱਕੀ ਮਿਰਚ, ਇਹ ਵੀ ਆਪਾਂ ਦਰਦਰੀ ਜਿਹੀ ਆਪਾਂ ਕੁੱਟ ਕੇ ਰੱਖੀ ਹੋਈ ਹੈ ਪਹਿਲਾਂ ਹੀ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ, ਇਹ ਆਪਾਂ ਲੋੜ ਅਨੁਸਾਰ ਪਾਵਾਂਗੇ। ਮੈਂ 1 ਚਮਚ ਪਾ ਰਹੀ ਹਾਂ। 1 ਚਮਚ ਲਾਲ ਮਿਰਚ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾਉਂਦੇ ਹਾਂ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿੱਤਾ ਹੋਇਆ। ਆਹ ਦੇਖੋ, 4 ਆਲੂ ਲਿੱਤੇ ਸੀ ਆਪਾਂ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਆਪਾਂ ਕੱਦੂਕਸ਼ ਕਰਕੇ ਰੱਖ ਲਿਆ ਸੀ। ਦੇਖੋ ਜੀ, ਪੂੜੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਤਾਂ ਚਾਹੇ ਆਪਾਂ ਇਕੱਲੇ ਦਹੀਂ ਨਾਲ ਵੀ ਖਾ ਲਈਏ ਤਾਂ ਵੀ ਵਧੀਆ ਲੱਗੂਗੀ। ਹੁਣ ਆਪਾਂ ਇਹਨੂੰ ਇਹਦੇ ਵਿੱਚ ਆਪਾਂ ਮਿਕਸ ਕਰਦੇ ਹਾਂ। ਆਪਾਂ ਪਾਣੀ ਨਹੀਂ ਪਹਿਲਾਂ ਪਾਉਣਾ, ਪਹਿਲਾਂ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਆਲੂਆਂ ਨਾਲ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਟਾ ਆਪਣਾ ਤਿਆਰ ਹੈ। ਇਹਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਕਰਨਾਗਾ। ਹੁਣ ਆਪਾਂ ਇਹਦਾ ਪੂੜੀ ਤਿਆਰ ਕਰਦੇ ਹਾਂ। ਉਧਰ ਆਪਾਂ ਤੇਲ ਪਾਇਆ ਹੋਇਆ ਕੜਾਈ ਵਿੱਚ, ਇਹ ਆਪਾਂ ਮੂੰਗਫਲੀ ਦਾ ਤੇਲ ਪਾਇਆ। ਲਓ ਜੀ, ਆਹ ਆਪਾਂ ਪੋਲੀਥੀਨ ਲਿੱਤਾ ਇੱਕ, ਉਹਦੀ ਆਪਾਂ ਸਾਈਡਾਂ ਤੋਂ ਕਟਿੰਗ ਕਰ ਦਿੱਤੀ ਸੀ, ਪੇੜਾ ਆਪਾਂ ਕਰ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਦਿੰਦੇ ਹਾਂ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਕਰ ਦਿੰਦੇ ਹਾਂ ਫੋਲਡ। ਆਹ ਦੇਖੋ, ਉੱਪਰੋਂ ਆਪਾਂ ਵੇਲਣੇ ਨਾਲ ਆਪਾਂ ਇਸ ਤਰ੍ਹਾਂ ਵੇਲ ਦਿੰਦੇ ਹਾਂ। ਆਹ ਦੇਖੋ, ਥੋੜਾ ਜਿਹਾ ਹੱਥ ਨੂੰ ਲਗਾ ਲਾਂਗੇ ਪਾਣੀ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਕੱਢ ਲਾਂਗੇ। ਆਹ ਤੇਲ ਆਪਣਾ ਗਰਮ ਹੋ ਚੁੱਕਾ ਹੈ। ਲਓ ਜੀ, ਦੂਸਰੀ ਪੂੜੀ ਆਪਾਂ ਇਸ ਤਰ੍ਹਾਂ ਹੱਥ ਨਾਲ ਤਿਆਰ ਕਰ ਦੂੰਗੇ। ਆਹ ਦੇਖੋ, ਬਹੁਤ ਹੀ ਆਸਾਨੀ ਨਾਲ ਬਣ ਜਾਂਦੀ ਹੈ, ਜ਼ਿਆਦਾ ਔਖੀ ਨਹੀਂ ਹੁੰਦੀ। ਆਹ ਦੇਖੋ, ਪੂੜੀ ਬਣ ਕੇ ਤਿਆਰ ਹੈ। ਹੁਣ ਆਪਾਂ ਆਹੀ ਪੂੜੀ ਚੈੱਕ ਕਰ ਲੈਂਦੇ। ਲਓ ਜੀ, ਪੂੜੀ ਬਣ ਕੇ ਆਪਣੀ ਤਿਆਰ ਹੈ। ਇਹਨੂੰ ਹੁਣ ਆਪਾਂ ਪਲੇਟ ਵਿੱਚ ਕੱਢ ਦਿੰਦੇ ਹਾਂ। ਹੁਣ ਆਪਾਂ ਇਸੇ ਤਰ੍ਹਾਂ ਆਪਾਂ ਦੂਸਰੀ ਪੂੜੀ ਨੂੰ ਪਾਉਂਦੇ ਹਾਂ। ਆਹ ਦੇਖੋ, ਬਹੁਤ ਹੀ ਆਸਾਨੀ ਨਾਲ ਉਤਰ ਜਾਂਦੀ ਹੈ ਪੋਲੀਥੀਨ ਨਾਲੋਂ। ਆਹ ਦੇਖੋ, ਲਓ ਜੀ, ਦੂਸਰੀ ਪੂੜੀ ਬਣ ਕੇ ਵੀ ਤਿਆਰ ਹੈ। ਆਹ ਦੇਖੋ, ਪੂੜੀ ਦੇਖੋ ਕਿ ਕਿਸ ਤਰ੍ਹਾਂ ਫੁੱਲ ਰਹੀ ਹੈ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਦੂਸਰੀਆਂ ਪੂੜੀਆਂ ਵੀ ਆਪਾਂ ਤਿਆਰ ਕਰ ਲਾਂਗੇ। ਲਓ ਜੀ, ਉਧਰ ਆਪਣੀ ਪੂੜੀ ਤਿਆਰ ਹੋ ਰਹੀ ਹੈ, ਇਧਰ ਆਪਾਂ ਨਾਲ ਜੀਰੇ ਵਾਲੇ ਆਪਾਂ ਆਲੂ ਤਿਆਰ ਕਰਦੇ ਹਾਂ ਸੁੱਕੇ। ਇੱਕ ਚਮਚ ਆਪਾਂ ਜੀਰੇ ਦਾ ਪਾਤਾ, ਨਾਲ ਦੀ ਨਾਲ ਆਪਾਂ ਪਾ ਦਿੱਤਾ ਹਰੀ ਮਿਰਚ, ਅਦਰਕ। ਇਹ ਆਪਾਂ ਦਰਦਰਾ ਕੁੱਟ ਕੇ ਆਪਾਂ ਰੱਖਿਆ ਹੋਇਆ ਸੀ ਕੋਲ। ਇਹਦੇ ਨਾਲ ਦੀ ਨਾਲ ਆਪਾਂ ਪਾ ਦਿੰਦੇ ਹਾਂ ਆਲੂ। ਚਾਰ ਆਲੂ ਲਿੱਤੇ ਆਪਾਂ। ਆਲੂ ਨੂੰ ਆਪਾਂ ਉਬਾਲ ਕੇ ਆਪਾਂ ਠੰਡਾ ਕਰਕੇ ਛਿੱਲ ਕੇ ਰੱਖ ਲਿੱਤੇ ਸੀ ਕੋਲ। ਆਹ ਦੇਖੋ, ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਦਿੰਦੇ ਹਾਂ। ਲਓ ਜੀ, ਆਹ ਆਪਾਂ ਪੰਜ ਛੇ ਹਰੀ ਮਿਰਚ ਲਿੱਤੀ ਹੈ। ਇਹਨਾਂ ਨੂੰ ਆਪਾਂ ਵਾਸ਼ ਕਰਕੇ ਇਹਦੀ ਆਪਾਂ ਆਹ ਦੇਖੋ ਇਸ ਤਰ੍ਹਾਂ ਆਪਾਂ ਕਟਿੰਗ ਕਰ ਦਿੱਤੀ। ਇਹਨਾਂ ਨੂੰ ਹੁਣ ਆਪਾਂ ਤੇਲ ਦੇ ਵਿੱਚ ਆਪਾਂ ਇਹਨੂੰ ਫਰਾਈ ਕਰ ਲੈਂਦੇ ਹਾਂ।
ਆਹ ਦੇਖੋ, ਆਪਾਂ ਇੰਨੀਆਂ ਕੁ ਆਪਾਂ ਤੇਲ ਦੇ ਵਿੱਚ ਫਰਾਈ ਕਰਨੀ ਹੈ, ਜ਼ਿਆਦਾ ਨਹੀਂ ਆਪਾਂ ਸਾੜਨੀ ਹਰੀ ਮਿਰਚ। ਇਹ ਹੁਣ ਆਪਾਂ ਜਿਹੜੇ ਆਪਾਂ ਜੀਰੇ ਵਾਲੇ ਆਲੂ ਬਣਾ ਰਹੇ ਆ, ਉਹਦੇ ਉੱਪਰ ਪਾ ਦਾਂਗੇ। ਲਓ, ਆਹ ਦੇਖੋ, ਇੱਕ ਚਮਚ ਆਪਾਂ ਨਮਕ ਦਾ ਪਾਇਆ, ਅੱਧਾ ਚਮਚ ਆਪਾਂ ਲਾਲ ਮਿਰਚ ਪਾਈ ਹੈ। ਆਹ ਦੇਖੋ, ਥੋੜੀ ਜਿਹੀ ਆਪਾਂ ਦਰਦਰੀ ਕੁੱਟੀ ਹੋਈ ਲਾਲ ਮਿਰਚ ਸੁੱਕੀ ਹੈ। ਆਹ ਦੇਖੋ, ਦੋ ਚੁਟਕੀ ਆਪਾਂ ਇਹ ਪਾਈ ਹੈ। ਥੋੜਾ ਜਿਹਾ ਆਪਾਂ ਇਹਦੇ ਉੱਪਰ ਪਾਵਾਂਗੇ, ਇੱਕ ਚਮਚ ਆਪਾਂ ਪਾ ਰਹੇ ਹਾਂ ਸੁੱਕਾ ਧਨੀਆ। ਇਹਨੂੰ ਆਪਾਂ ਇਸ ਤਰ੍ਹਾਂ ਹੱਥ ਨਾਲ ਆਪਾਂ ਮੈਸ਼ ਕਰ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਮੈਂ ਮੈਸ਼ ਕਰਤਾ। ਇਹਨੂੰ ਵੀ ਹੁਣ ਆਪਾਂ ਉੱਪਰੋਂ ਦੀ ਪਾ ਦਾਂਗੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਹਰੀ ਮਿਰਚ, ਜਿਹੜੀ ਆਪਾਂ ਫਰਾਈ ਕੀਤੀ ਹੈ ਤੇਲ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹਰਾ ਧਨੀਆ। ਆਹ ਦੇਖੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਆਹ ਦੇਖੋ, ਬਹੁਤ ਸੋਹਣਾ ਕਲਰ ਆਇਆ। ਬਣਦੇ ਵੀ ਬਹੁਤ ਜਲਦੀ। ਆਹ ਦੇਖੋ, ਬੱਚੇ ਵੀ ਬਹੁਤ ਜ਼ਿਆਦਾ ਪਸੰਦ ਕਰਦੇ। ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਉੱਪਰੋਂ ਦੀ ਢੱਕ ਦਿੰਦੇ ਹਾਂ। ਲਓ ਜੀ, ਆਲੂਆਂ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਲਓ ਜੀ, ਆਲੂ ਬਣ ਕੇ ਆਪਣੇ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਇਹਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ। ਉਧਰ ਆਪਣੀ ਪੂੜੀ ਤਿਆਰ ਹੋ ਰਹੀ ਹੈ। ਲਓ ਜੀ, ਪਲੇਟ ਬਣ ਕੇ ਆਪਣੀ ਤਿਆਰ ਹੈ। ਆਹ ਦੇਖੋ ਜੀ, ਆਹ ਬਣਾਏ ਆਪਾਂ ਜੀਰੇ ਵਾਲੇ ਆਲੂ, ਆਹ ਬਣਾਏ ਆਪਾਂ ਗ੍ਰੇਵੀ ਵਾਲੇ ਆਲੂ, ਨਾਲ ਆਪਾਂ ਲਿੱਤਾ ਜੀ ਦਹੀਂ। ਆਹ ਆਪਾਂ ਪੂੜੀਆਂ ਤਾਂ ਤੁਹਾਨੂੰ ਆਪਾਂ ਦਿਖਾਈਆਂ ਹੀ ਹੈ ਕਿਸ ਤਰ੍ਹਾਂ ਆਪਾਂ ਬਣਾਈਆਂ। ਹੁਣ ਆਪਾਂ ਦਹੀਂ ਵਿੱਚ ਪਾਉਂਦੇ ਹਾਂ ਸਾਦਾ ਨਮਕ। ਆਹ ਦੇਖੋ, ਸਾਦਾ ਨਮਕ ਪਾਤਾ, ਉੱਪਰ ਦੀ ਪਾਉਂਦੇ ਆਪਾਂ ਭੁੰਨਿਆ ਹੋਇਆ ਜੀਰਾ। ਆਹ ਦੇਖੋ ਜੀ, ਲਓ ਜੀ, ਦਹੀਂ ਵੀ ਤਿਆਰ ਹੈ। ਆਹ ਆਪਾਂ ਨਾਲ ਆਪਾਂ ਉੱਪਰੋਂ ਦੀ ਹਰੀ ਮਿਰਚ ਪਾਈ ਸੀ ਆਪਾਂ ਫਰਾਈ ਕਰਕੇ। ਆਹ ਦੇਖੋ ਜੀ। ਲਓ ਜੀ, ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ।